ਚਰਚ ਜੋ ਬਾਈਬਲ ਦੀਆਂ ਸਿੱਖਿਆਵਾਂ ਦਾ ਪਾਲਣ ਨਹੀਂ ਕਰਦੇ ਹਨ, ਇਸ ਦੀ ਵਿਆਖਿਆ ਨੂੰ ਵਿਗਾੜਦੇ ਹਨ ਅਤੇ ਪਰਮੇਸ਼ਵਰ ਉੱਤੇ ਵਿਸ਼ਵਾਸ ਵਿੱਚ ਰੁਕਾਵਟ ਪਾਉਂਦੇ ਹਨ ਜੋ ਸਰੀਰ ਵਿੱਚ ਦੂਸਰੀ ਵਾਰ ਆਏ ਮਸੀਹ ਹਨ। ਬਾਈਬਲ ਦੀ ਗਲਤ ਵਿਆਖਿਆ ਦਾ ਇੱਕ ਉਦਾਹਰਣ ਪ੍ਰਕਾਸ਼ ਦੀ ਪੋਥੀ ਇੱਕ ਅਨੁਪਾਤ ਸੱਤ ਹੈ। ਰਸੂਲ ਯੂਹੰਨਾ ਨੇ ਭਵਿੱਖਬਾਣੀ ਕੀਤੀ ਸੀ ਕਿ ਜਦੋਂ ਮਸੀਹ ਦੂਜੀ ਵਾਰ ਆਉਣਗੇ ਤਾਂ ਉਹ ਬੱਦਲਾਂ ਨਾਲ ਆਉਣਗੇ ਅਤੇ ਹਰੇਕ ਅੱਖ ਉਹਨਾਂ ਨੂੰ ਵੇਖੇਗੀ। ਸਥਾਪਿਤ ਚਰਚ ਇਹ ਦਾਅਵਾ ਕਰਦੇ ਹੋਏ ਵਿਆਖਿਆ ਨੂੰ ਵਿਗਾੜਦੇ ਹਨ, ਇਹ ਬਿਆਨ ਕਿ ਹਰ ਅੱਖ ਉਹਨਾਂ ਨੂੰ ਵੇਖੇਗੀ ਇੱਕ ਅਲੌਕਿਕ ਘਟਨਾ ਨੂੰ ਦਰਸਾਉਂਦੀ ਹੈ ਜਿਸ ਨੂੰ ਸਾਰੇ ਲੋਕ ਦੇਖ ਸਕਦੇ ਹਨ, ਨਾ ਕਿ ਮਸੀਹ ਦੇ ਸਰੀਰ ਵਿੱਚ ਵਾਪਸ ਆਉਣ ਨੂੰ। ਜੇ ਉਹਨਾਂ ਦਾ ਦਾਅਵਾ ਸਹੀ ਹੈ ਤਾਂ ਉਹਨਾਂ ਨੂੰ ਨਾ ਸਿਰਫ ਦੂਸਰੀ ਵਾਰ ਆਉਣ ਵਾਲੇ ਮਸੀਹ ਦਾ, ਸਗੋਂ ਪਹਿਲੀ ਵਾਰ ਆਏ ਯਿਸੂ ਦਾ ਵੀ ਇਨਕਾਰ ਕਰਨਾ ਪਵੇਗਾ। ਕੀ ਬਾਈਬਲ ਦਾ ਕਥਨ ਕਿ ਹਰ ਅੱਖ ਉਹਨਾਂ ਨੂੰ ਵੇਖੇਗੀ ਦਾ ਅਸਲ ਵਿੱਚ ਇਹ ਮਤਲਬ ਹੈ ਕਿ ਸਾਰੇ ਲੋਕ ਇਸ ਨੂੰ ਇੱਕ ਅਲੌਕਿਕ ਘਟਨਾ ਦੁਆਰਾ ਵੇਖਣਗੇ? ਯਿਸੂ ਦੇ ਪਹਿਲੇ ਵਾਰ ਆਉਣ ਨਾਲ ਸੰਬੰਧਿਤ ਭਵਿੱਖਬਾਣੀਆਂ ਅਤੇ ਉਹਨਾਂ ਦੀ ਪੂਰਤੀ ਜ਼ਰੀਏ ਆਓ ਅਸੀਂ ਇਹ ਸਾਬਿਤ ਕਰੀਏ ਕਿ ਸਥਾਪਿਤ ਚਰਚਾਂ ਦੇ ਦਾਅਵੇ ਝੂਠੇ ਹਨ। ਯਹੋਵਾਹ ਦਾ ਪ੍ਰਤਾਪ ਪ੍ਰਗਟ ਹੋਵੇਗਾ ਅਤੇ ਸਭ ਬਸ਼ਰ ਇਕੱਠੇ ਵੇਖਣਗੇ। ਇਹ ਭਵਿੱਖਬਾਣੀ ਕਿ ਸਾਰੇ ਲੋਕ ਪਰਮੇਸ਼ਵਰ ਦੀ ਮਹਿਮਾ ਨੂੰ ਦੇਖਣਗੇ, ਉਦੋਂ ਪੂਰੀ ਹੋਈ ਜਦੋਂ ਯਿਸੂ ਦਾ ਜਨਮ ਇਸਰਾਏਲ ਦੇ ਬੈਤਲਹਮ ਵਿੱਚ ਹੋਇਆ ਸੀ। ਸਥਾਪਿਤ ਚਰਚਾਂ ਦੀ ਵਿਆਖਿਆ ਦੇ ਅਨੁਸਾਰ ਪੂਰੀ ਦੁਨੀਆ ਨੂੰ ਪਰਮੇਸ਼ਵਰ ਨੂੰ ਉਦੋਂ ਦੇਖਣਾ ਚਾਹੀਦਾ ਸੀ ਜਦੋਂ ਦੋ ਹਜ਼ਾਰ ਸਾਲ ਪਹਿਲਾਂ ਉਹਨਾਂ ਦਾ ਸਰੀਰ ਵਿੱਚ ਜਨਮ ਹੋਇਆ ਸੀ। ਅਸਲ ਵਿੱਚ ਕੇਵਲ ਕੁਝ ਯਹੂਦੀਆਂ ਨੇ ਸਰੀਰ ਵਿੱਚ ਆਏ ਮਸੀਹ ਦੀ ਮਹਿਮਾ ਨੂੰ ਦੇਖਿਆ ਸੀ। ਕੀ ਬਾਈਬਲ ਦੀਆਂ ਭਵਿੱਖਬਾਣੀਆਂ ਗਲਤ ਹਨ ਜਾਂ ਯਿਸੂ ਮਸੀਹ ਨਹੀਂ ਹੈ? ਜੇ ਉਹ ਬਾਈਬਲ ਦੀਆਂ ਭਵਿੱਖਬਾਣੀਆਂ ਨੂੰ ਸਹੀ ਢੰਗ ਨਾਲ ਸਮਝੇ ਬਿਨਾਂ ਜ਼ਬਰਦਸਤੀ ਵਿਆਖਿਆ ਕਰਦੇ ਹਨ, ਤਾਂ ਉਹ ਬਾਈਬਲ ਦਾ ਇਨਕਾਰ ਕਰਨਗੇ ਅਤੇ ਇੱਥੋਂ ਤੱਕ ਕਿ ਮਸੀਹ ਦਾ ਵੀ ਇਨਕਾਰ ਕਰਨਗੇ। ਬਾਈਬਲ ਉਹਨਾਂ ਲੋਕਾਂ ਦੁਆਰਾ ਲਿਖੀ ਗਈ ਭਵਿੱਖਬਾਣੀਆਂ ਦੀ ਕਿਤਾਬ ਹੈ ਜੋ ਪਵਿੱਤਰ ਆਤਮਾ ਦੁਆਰਾ ਪ੍ਰੇਰਿਤ ਹੋਏ ਸੀ। ਇਸ ਲਈ ਜੇ ਅਸੀਂ ਪਵਿੱਤਰ ਆਤਮਾ ਦੇ ਨਜ਼ਰੀਏ ਦੀ ਬਜਾਏ ਸਿਰਫ ਪ੍ਰਾਣੀਆਂ ਦੇ ਨਜ਼ਰੀਏ ਤੋਂ ਭਵਿੱਖਬਾਣੀਆਂ ਨੂੰ ਦੇਖਦੇ ਹਾਂ, ਤਾਂ ਅਸੀਂ ਬਾਈਬਲ ਦੇ ਅਰਥ ਨੂੰ ਵਿਗਾੜਨ ਦਾ ਜੋਖਮ ਚੱਕ ਸਕਦੇ ਹਾਂ। ਦੋ ਹਜ਼ਾਰ ਸਾਲ ਪਹਿਲਾਂ ਧਾਰਮਿਕ ਆਗੂ ਜਿਨ੍ਹਾਂ ਨੇ ਬਾਈਬਲ ਨੂੰ ਜਾਣਨ ਦਾ ਦਾਅਵਾ ਕੀਤਾ ਸੀ, ਉਹਨਾਂ ਨੇ ਸਰੀਰ ਵਿੱਚ ਆਏ ਪਰਮੇਸ਼ਵਰ ਨੂੰ ਸਲੀਬ ਤੇ ਚੜਾਇਆ ਸੀ। ਇਹ ਇਸ ਲਈ ਹੋਇਆ ਕਿਉਂਕਿ ਉਹਨਾਂ ਨੇ ਮਨਮਾਨੇ ਢੰਗ ਨਾਲ ਬਾਈਬਲ ਦੀ ਵਿਆਖਿਆ ਕੀਤੀ, ਇਸ ਦੇ ਅਰਥ ਨੂੰ ਵਿਗਾੜਿਆ।
ਇਸ ਯੁੱਗ ਵਿੱਚ ਵੀ ਅਜਿਹਾ ਹੀ ਹੈ। ਸਥਾਪਿਤ ਚਰਚ ਦਾਅਵਾ ਕਰਦੇ ਹਨ ਕਿ ਯਿਸੂ ਸਰੀਰ ਵਿੱਚ ਨਹੀਂ ਆ ਸਕਦੇ ਕਿਉਂਕਿ ਧਰਤੀ ਤੇ ਸਾਰੇ ਲੋਕਾਂ ਨੂੰ ਉਹਨਾਂ ਨੂੰ ਦੇਖਣਾ ਚਾਹੀਦਾ ਹੈ, ਪਰ ਅਸਲ ਵਿੱਚ ਉਹ ਬਾਈਬਲ ਨੂੰ ਵਿਗਾੜ ਰਹੇ ਹਨ। ਜਿਵੇਂ ਕਿ ਇਹ ਭਵਿੱਖਬਾਣੀ ਕਿ ਪਰਮੇਸ਼ਵਰ ਦੇ ਪਹਿਲੀ ਵਾਰ ਆਉਣ ਤੇ ਸਾਰੇ ਲੋਕ ਉਹਨਾਂ ਦੀ ਮਹਿਮਾ ਨੂੰ ਦੇਖਣਗੇ, ਇਸ ਦਾ ਮਤਲਬ ਇਹ ਨਹੀਂ ਹੈ ਕਿ ਧਰਤੀ ਦੇ ਸਾਰੇ ਲੋਕ ਇਸ ਨੂੰ ਦੇਖਣਗੇ। ਉਸੇ ਪ੍ਰਕਾਰ ਪ੍ਰਕਾਸ਼ ਦੀ ਪੋਥੀ ਇੱਕ ਵਚਨ ਸੱਤ ਦੇ ਵਚਨ ਹਰੇਕ ਅੱਖ ਉਹਨਾਂ ਨੂੰ ਵੇਖੇਗੀ ਦਾ ਮਤਲਬ ਇਹ ਨਹੀਂ ਹੈ ਕਿ ਧਰਤੀ ਤੇ ਸਾਰੇ ਉਹਨਾਂ ਨੂੰ ਦੇਖਣਗੇ। ਇਸ ਦਾ ਅਰਥ ਹੈ ਕਿ ਉਹ ਸਰੀਰ ਵਿੱਚ ਆਉਣਗੇ ਤਾਂ ਜੋ ਕੋਈ ਵੀ ਉਹਨਾਂ ਨੂੰ ਦੇਖ ਸਕੇ। ਉਤਪਤ ਤੋਂ ਪ੍ਰਕਾਸ਼ ਦੀ ਪੋਥੀ ਤੱਕ ਬਾਈਬਲ ਭਵਿੱਖਬਾਣੀ ਕਰਦੀ ਹੈ ਕਿ ਮਨੁੱਖਜਾਤੀ ਦੀ ਮੁਕਤੀ ਲਈ ਪਰਮੇਸ਼ਵਰ ਸਰੀਰ ਵਿੱਚ ਦੂਜੀ ਵਾਰ ਆਉਣਗੇ। ਉਹ ਸਰੀਰ ਵਿੱਚ ਦੂਜੀ ਵਾਰ ਆਉਣਗੇ। ਜੇਕਰ ਅਸੀਂ ਬਾਈਬਲ ਦੀ ਇਸ ਭਵਿੱਖਬਾਣੀ ਦਾ ਅਪਮਾਨ ਕਰਦੇ ਹਾਂ ਅਤੇ ਮਨਮਾਨੇ ਢੰਗ ਨਾਲ ਬਾਈਬਲ ਦੀ ਵਿਆਖਿਆ ਕਰਦੇ ਹਾਂ, ਤਾਂ ਅਸੀਂ ਤਬਾਹੀ ਦਾ ਖ਼ਤਰਾ ਚੱਕ ਸਕਦੇ ਹਾਂ, ਠੀਕ ਉਹਨਾਂ ਲੋਕਾਂ ਵਾਂਗ ਜਿਨ੍ਹਾਂ ਨੇ ਮਸੀਹ ਦਾ ਇਨਕਾਰ ਕੀਤਾ ਸੀ ਜਦੋਂ ਉਹ ਆਪਣੇ ਪਹਿਲੀ ਵਾਰ ਆਉਣ ਤੇ ਮੁਕਤੀਦਾਤਾ ਦੇ ਰੂਪ ਵਿੱਚ ਆਏ ਸੀ। ਇਸ ਲਈ ਇਹ ਦਾਅਵਾ ਕਰਨਾ ਗਲਤ ਹੈ ਕਿ ਯਿਸੂ ਸਰੀਰ ਵਿੱਚ ਨਹੀਂ ਆ ਸਕਦੇ ਕਿਉਂਕਿ ਹਰੇਕ ਅੱਖ ਉਹਨਾਂ ਨੂੰ ਵੇਖੇਗੀ।